ਸਾਲ ਹੋ ਗਿਆ ਗਰਮੀ ਸਰਦੀ ਅਸੀਂ ਉੱਥੇ ਚੱਲੇ ਸਾਲ ਦੇ ਬੈਠੇ ਆ ਅਸੀਂ ਕੋਈ ਅਸੀਂ
ਪਿੱਛੇ ਦੀ ਆ ਕੇ ਢੂਹੀ ਤੇ ਵਾਰ ਕੀਤੇ ਆ ਪੁਲਿਸ ਵਾਲੇ ਨੇ, ਮੂਹਰੇ ਦੀ ਆ ਕੇ ਮਾਰਦੇ ਜੇ ਮਾਂ ਨੂੰ ਜੰਮੇ ਸੀਗੇ ਤਾਂ।
ਤੜਕੇ ਆ ਕੇ ਸਾਰੇ ਘਰਾਂ ਦੇ ਵਿੱਚ ਤੜਕੇ ਛਾਪੇ ਮਾਰੇ ਇਹਨਾਂ ਨੇ।
ਬਹੁਤ ਝਗੜਾ ਹੋਇਆ ਜੀ, ਪੁਲਿਸ ਨੇ ਮਾਰਿਆ ਖੁਦ, ਇੰਚਾਰਜ ਕੋਲ ਸੀਗਾ।
ਦਸ ਬੰਦੇ ਦੈੜ ਦੈੜ ਕਰਕੇ ਘਰੇ ਆ ਗਏ ਦਸ ਜਣੇ ਤੜਕੇ ਘਰੇ ਆ ਗਏ।
ਇਹਨੂੰ ਪਤਾ, ਇਹਨੂੰ ਪਤਾ।
ਆਹ ਅੱਖ ਤੇ ਮਾਰ ਕੇ ਡੰਡਾ।
ਦੌੜਾ ਦੇ।
ਆ ਬਣਾ ਇੱਧਰ ਦੇਖ, ਬੀਬੀ ਦੀ ਅੱਖ ਤੇ ਮਾਰਿਆ, ਮੇਰੀ ਢੂਹੀ ਤੇ ਮਾਰਿਆ, ਆ ਬੀਬੀ ਦੀ ਕੂਹਣੀ ਤੇ ਵੱਜਿਆ। ਪੁਲਿਸ ਵਾਲੇ ਕੌਣ ਹੁੰਦੇ ਪਿੱਛੇ ਦੀ ਆ ਕੇ ਸਾਡੇ ਤੇ ਵਾਰ ਕਰਨ ਵਾਲੇ?
ਮੇਰਾ ਫੋਨ ਵੀ
ਬੰਦਿਆਂ ਨੇ ਸਾਨੂੰ ਕੁੱਟਿਆ ਪੁਲਿਸ ਵਾਲਿਆਂ ਨੇ ਪਿੱਛੇ ਦੀ ਆ ਕੇ। ਹੁਣ ਕਹਿੰਦੇ
ਉਹਨਾਂ ਦਾ ਨਹੀਂ, ਫਿਰ ਇਹ ਕਹਿੰਦੇ ਆ ਬੰਦਿਆਂ ਮਗਰ ਪਏ ਸੀ ਆ ਕੇ
ਮੂੰਹ ਨਾਲ ਗੱਲ ਕਰ, ਕਹਿੰਦੇ ਤੁਹਾਨੂੰ ਹੁਣ ਥਾਣੇ 'ਚ ਬੀਬੀਆਂ ਸਾਰੀਆਂ ਲੈ ਕੇ ਜਾਣੀਆਂ, ਗ੍ਰਿਫਤਾਰ ਕਰਨੀਆਂ ਨੇ, ਕਰ ਲਓ ਸਾਨੂੰ
ਸਾਡੇ ਬੰਦੇ ਲਿਆਵੋ, ਅਸੀਂ ਨਾਲ ਜਾਵਾਂਗੇ, ਗ੍ਰਿਫਤਾਰ ਹੋਵਾਂਗੇ। ਸਾਡੇ ਬੰਦੇ ਲਿਆਵੋ, ਕਿੱਥੇ ਆ? ਅਸੀਂ ਬੰਦੇ
ਸਾਡੇ ਰਾਤ ਦੇ ਬੰਦੇ ਚੱਕੇ ਵੀ, ਅਸੀਂ ਤੇ ਪੁੱਛਦੇ ਆ ਸਾਡੇ ਪੁੱਤ ਕਿੱਥੇ ਆ?
ਕੋਈ ਬਿਮਾਰ ਠਮਾਰ, ਕਿਸੇ ਨੇ ਦਵਾਈ ਲੈਣੀ, ਕਿਸੇ
ਸਾਨੂੰ ਦੱਸਣਾ ਤਾਂ ਕੀ ਆ, ਸਾਡੇ ਤੇ ਲਾਠੀ ਚਾਰਜ ਕਰਤਾ।
ਸਾਰੀ ਪੰਚਾਇਤ ਫੜੀ ਆ, ਦੋ ਤਿੰਨ ਮੈਂਬਰ ਪੰਚਾਇਤ ਮੌਕੇ ਤੇ ਫੜ ਲਏ ਇਹਨਾਂ ਨੇ, ਪਤਾ ਨਹੀਂ ਕਿੱਥੇ ਲੈ ਗਏ।
ਇਹ ਕੌਣ ਹੁੰਦੇ ਆ ਮਗਰ ਦੀ ਸਾਡੇ ਤੇ ਲਾਠੀ ਚਾਰਜ ਕਰਨ ਵਾਲੇ?
ਪਤਾ ਨਹੀਂ ਕਿੱਥੇ ਲੈ ਗਏ, ਸਾਨੂੰ ਪਤਾ ਨਹੀਂ ਦੱਸਦੇ ਕਿੱਥੇ।
ਇਹਨਾਂ ਨੂੰ ਨਹੀਂ, ਇਹਨਾਂ ਨੂੰ ਨਹੀਂ, ਅਸੀਂ ਇੱਕ ਸਾਲ ਦੇ ਬੈਠੇ ਆ, ਇੱਕ ਸਾਲ ਦੇ ਉੱਥੇ ਧਰਨੇ ਤੇ ਗਰਮੀ ਸਰਦੀ ਝੱਲੀ ਆ ਅਸੀਂ।
ਮਗਰ ਦੀ ਆ ਕੇ ਸਾਡੇ ਡੰਡੇ ਮਾਰੇ ਆ।
ਅਸੀਂ ਸ਼ਾਂਤਮਈ ਅਸੀਂ ਸ਼ਾਂਤਮਈ ਧਰਨਾ ਕੀਤਾ ਕਿ ਨਹੀਂ ਕੀਤਾ?
ਮਾਂ ਦਾ ਦੁੱਧ ਪੀਤਾ ਹੋਇਆ ਕੰਜਰਾਂ ਦਾ।
ਇਹ ਇਹ ਪੁਲਿਸ ਵਾਲੇ ਵੀ ਆਏ ਆ, ਸਾਰੇ ਆਏ ਆ, ਕਿਸੇ ਦੇ ਰੋੜਾ, ਕਿਸੇ ਦੇ ਸ਼ਾਂਤਮਈ ਕੀਤਾ ਇਹਨਾਂ ਨੇ, ਸਾਡਾ ਆਲਾ ਨਾ ਢਾਤਾ।
ਕੰਜਰ ਹੀ ਹੋਣਾ ਜਿਹੜਾ ਮਾਰ ਕੇ ਮਾਂ ਦਾ ਤਾਂ ਜੰਮਿਆ ਨਹੀਂ ਹੋਣਾ ਵੀ ਐ ਪਿੱਛੇ ਦੀ ਡੰਡੇ ਮਾਰ ਜਾਂਦਾ।
ਇਹਨਾਂ ਦਾ ਕੀ ਮਤਲਬ ਸੀਗਾ?
ਹੁਣੇ ਹੁਣੇ ਬਾਈ ਵੀਰਮੀ ਸਾਹਿਬ ਆਏ, ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ, ਧਰਨੇ ਦੇ ਲਾਠੀ ਚਾਰਜ ਹੋਇਆ, ਕੀ ਕਹਿਣਾ ਆਪਣਾ?
ਦੇਖੋ, ਗੱਲ ਇਹ ਹੈ ਜੀ, ਜੋ ਕੁਝ ਹੋਇਆ ਸਵੇਰ ਤੋਂ ਲੈ ਕੇ ਚਾਰ ਵਜੇ ਤੋਂ ਲੈ ਕੇ ਜਾਂ ਪੰਜ ਵਜੇ ਤੋਂ ਲੈ ਕੇ, ਜੋ ਸਾਡੇ ਨਗਰ ਦੇ ਵਿੱਚ ਪੂਰਾ ਡੇਢ ਸਾਲ ਹੋ ਗਿਆ ਸਾਨੂੰ ਇਸ ਧਰਨੇ ਤੇ ਬੈਠਿਆਂ ਨੂੰ, ਜਿਹੜੀ ਇਹ ਫੈਕਟਰੀ ਲੱਗ ਰਹੀ ਆ, ਇਹ ਫੈਕਟਰੀ ਜਿਹੜੀ ਜਿਹਦਾ ਅਸੀਂ ਕਹਿੰਦੇ ਹਾਂ ਸਾਰੇ ਨਗਰ ਨੂੰ, ਸਾਰੇ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਆ, ਜਿਹਦੇ ਸਬੰਧ ਦੇ ਵਿੱਚ ਸਾਡੇ ਕੋਰਟ ਦੇ ਵਿੱਚ ਕੇਸ ਚੱਲਦਾ, ਪ੍ਰਸ਼ਾਸਨ ਨੂੰ ਵੀ ਪਤਾ।
ਕੱਲ ਨੂੰ ਸਾਡੀ ਤਰੀਕ ਆ।
ਕੱਲ੍ਹ ਸਾਡੀ ਡੇਟ ਆ, ਤਰੀਕ ਹੈ। ਅੱਜ ਜਿਹੜਾ ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ, ਬਿਲਕੁਲ ਨਜਾਇਜ਼ ਕੀਤਾ। ਕੱਲ੍ਹ ਦੀ ਤਰੀਕ ਪੈ ਲੈਣ ਦੀ ਪੁਲਿਸ, ਉਦੋਂ ਬਾਅਦ ਚ ਜੋ ਕੋਰਟ ਫੈਸਲਾ ਕਰਦੀ ਅਸੀਂ ਉਹਨੂੰ ਦੇਖ ਲੈਂਦੇ, ਅਸੀਂ ਉਹਨੂੰ ਚੈਲੰਜ ਕਰ ਲੈਂਦੇ।
ਦਾ ਫੈਸਲਾ ਵੀ ਨਹੀਂ।
ਹੁਣੇ ਹੁਣੇ ਪਤਾ ਲੱਗਾ, ਮੰਨ ਲਓ ਇੱਕ ਬੀਬੀ ਦੇ ਆਪਣੇ ਉਹਨਾਂ ਡੰਡਾ ਮਾਰਿਆ, ਮੰਨ ਲਓ ਅੱਖ ਲਾਠੀ ਚਾਰਜ ਕੀਤਾ, ਉਹਨਾਂ ਬਾਰੇ ਕੀ ਕਹਿਣਾ ਮੰਨ ਲਓ?
ਦੇਖੋ, ਮੈਂ ਇਸ ਬਾਰੇ ਇਹ ਗੱਲ ਕਹਿਣਾ,
ਇਹਨਾਂ ਨੇ ਪੁਲਿਸ ਦੇ ਡੰਡੇ ਮਾਰੇ ਦੇਣਗੇ ਨਾ।
ਚਲੋ ਇੱਕ ਮਿੰਟ, ਇੱਕ ਰਾਜੇ, ਇੱਕ ਚੁੱਪ।
ਜਿਹੜਾ ਐਜੀਟੇਸ਼ਨ ਹੁੰਦਾ, ਉਹ ਹਰ ਇੱਕ ਦਾ ਹੱਕ ਬਣਦਾ। ਪੁਲਿਸ ਨੇ ਆਪਣੀ ਕਾਰਵਾਈ ਕਰਨੀ ਆ, ਅਸੀਂ ਆਪਣਾ ਐਜੀਟੇਸ਼ਨ ਕਰਨਾ। ਉਹ ਸਾਡਾ ਸਾਡੀਆਂ ਭੈਣਾਂ ਖੜੀਆਂ, ਮੇਰੀਆਂ ਮਾਤਾਵਾਂ ਖੜੀਆਂ, ਮੇਰੀਆਂ ਬੀਬੀਆਂ ਖੜੀਆਂ, ਜਿਨ੍ਹਾਂ ਨੇ ਡੇਢ ਸਾਲ ਘਰੇ ਰੋਟੀ ਨਹੀਂ ਪਕਾਈ, ਉੱਥੇ ਜਾ ਕੇ ਸਵੇਰ ਤੋਂ ਸ਼ਾਮ ਤੱਕ ਬਹਿ ਕੇ ਮਸ਼ੱਕਤ ਕੀਤੀ ਆ, ਔਰ ਜੇ ਉਹਨਾਂ ਦੇ ਡੰਡੇ ਮਾਰੇ ਜਾਂਦੇ ਆ, ਮੈਂ ਉਹਦੀ ਨਿਖੇਧੀ ਕਰਦਾ, ਮੈਂ ਪ੍ਰਸ਼ਾਸਨ ਦੀ ਨਿਖੇਧੀ ਕਰਦਾ, ਮੈਂ ਪੁਲਿਸ ਦੀ ਨਿਖੇਧੀ ਕਰਦਾ।
ਐਸਓ ਸਾਹਿਬ ਕਹਿੰਦੇ ਵੀ ਮੇਰੇ ਮੈਂ ਡਿਊਟੀ ਵਜਾਉਣੀ ਹੈ, ਮੇਰੇ ਵੱਸ ਕੋਈ ਨਹੀਂ ਹੈਗਾ।
ਦੇਖੋ ਜੀ, ਡਿਊਟੀ ਵਜਾਉਣੀ ਹੈ ਉਹਨਾਂ ਨੇ, ਉਹਨਾਂ ਨੇ ਆਪਣੀ ਡਿਊਟੀ ਵਜਾਉਣੀ ਆ, ਅਸੀਂ ਆਪਣੀ ਵਜਾਵਾਂਗੇ।
ਡੰਡੇ ਕਿਉਂ ਮਾਰਦੇ ਆ ਸਾਡੇ?
ਕੋਈ ਨਹੀਂ, ਅੱਜ ਇਹ ਕਿਹੜਾ ਰੋਜ਼ ਖੜੇ ਰਹਿਣਗੇ, ਸਵੇਰੇ ਫੇਰ ਬਹਿ ਜਾਂਗੇ ਅਸੀਂ। ਸਾਨੂੰ ਕੀ ਹੋਇਆ?
ਨਹੀਂ, ਇਹਨਾਂ ਇਹਨਾਂ ਨੇ ਹੱਲਾ ਬੋਲਿਆ, ਅਸੀਂ ਹੱਲਾ ਤਾਂ ਨਹੀਂ ਬੋਲਿਆ।
ਅਸੀਂ ਸਵੇਰੇ ਬੋਲਣਾ, ਅਸੀਂ ਸਵੇਰੇ ਬਹਿ ਜਾਂਗੇ ਫੇਰ।
ਹੱਲਾ ਨਹੀਂ ਬੋਲਦੇ। ਇਹਨਾਂ ਨੇ ਹੱਲਾ ਬੋਲਿਆ।
ਐਡੀ ਕੀ ਗੱਲ ਆ?
ਉਹ ਆਪਣੀ ਡਿਊਟੀ ਨਿਭਾਉਂਦੇ, ਨਿਭਾਓ, ਸਾਨੂੰ ਆਪਣੀ ਨਿਭਾਉਣ ਦਿਓ।
ਖੜੇ ਰਹਿੰਦੇ ਉੱਥੇ ਜਾ ਕੇ ਬੈਠੇ ਰਹਿੰਦੇ, ਅਸੀਂ ਆਪਦੀ ਡਿਊਟੀ ਨਿਭਾਉਂਦੇ ਆ।
ਮੈਂ ਸਵੇਰ ਦਾ ਇਸੇ ਕੰਮ ਤੇ ਆ। ਮੈਂ ਮੈਂ ਬੀਬੀ ਮੈਂ ਸਾਰੇ ਧਰਨੇ ਤੇ ਜਾ ਕੇ ਆਇਆ ਸਵੇਰੇ, ਮੈਂ ਤੇ ਸੁਖਦੇਵ ਸਿੰਘ। ਮੈਂ ਕਿਹਾ ਮੈਨੂੰ ਲੈ ਚੱਲੋ, ਜਿਹਦੇ ਪੁਲਿਸ ਨੇ ਫੜਨਾ ਫੜ ਕੇ ਲੈ ਕੇ ਚੱਲੋ ਜਿੱਥੇ ਲੈ ਕੇ ਚੱਲਣਾ।
ਨਹੀਂ, ਜਿਹੜੇ ਮੰਨ ਲਓ ਆਪਣੇ ਦੋ ਤਿੰਨ ਬੰਦੇ ਚੱਕੇ ਹੋਏ ਆ, ਉਹਨਾਂ ਦਾ ਮੰਨ ਲਓ ਤੁਸੀਂ?
ਕੋਈ ਦਿੱਕਤ ਨਹੀਂ, ਇਹ ਤਾਂ ਨਾਰਮਲ ਗੱਲਾਂ ਹੁੰਦੀਆਂ ਨੇ। ਇਹ ਪੰਜਾਬ ਦੇ ਹਿੱਤ 'ਚ ਆ, ਪੰਜਾਬ 'ਚ ਆਉਂਦੀਆਂ ਰਹਿੰਦੀਆਂ ਨੇ ਗੱਲਾਂ। ਚੰਗੀ ਗੱਲ ਆ, ਸਾਡੇ ਬੰਦੇ ਚੱਕਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਵੇਰੇ ਬੰਦੇ ਬਾਹਰ ਆ ਜਾਣਗੇ। ਇਹ ਅਸੀਂ ਤਾਂ ਆਪ ਤਿਆਰ ਖੜੇ ਆ।
ਸਾਨੂੰ ਵੀ ਲੈ ਜਾਵੇ, ਸਾਨੂੰ
ਗ੍ਰਿਫਤਾਰੀ ਦੇਣ ਨੂੰ ਤਿਆਰ ਆ ਬੰਦੇ।
ਸਾਨੂੰ ਬੰਦੇ ਚੱਕਿਆ ਦਾ ਉਹਨਾਂ ਨੇ ਸਾਡੇ ਧਰਨੇ ਤੇ ਸ਼ਾਂਤਮਈ ਤੇ ਇਹਨਾਂ ਸਾਨੂੰ ਬੰਦੇ ਚੱਕਿਆਂ ਦਾ ਕੋਈ ਫਰਕ ਨਹੀਂ ਪੈਂਦਾ।
ਸਾਡੇ ਬੰਦਿਆਂ ਨੇ ਸਾਡੇ ਬੰਦਿਆਂ ਨੇ ਤਾਂ ਖੁਦ ਕਿਹਾ ਵੀ ਸਾਨੂੰ ਸਾਨੂੰ ਵੀ ਲੈ ਜਾਓ ਜਿੱਥੇ ਲੈ ਜਾਣਾ।
ਅਸੀਂ ਤਾਂ ਮੈਂ ਅਸੀਂ ਤਾਂ ਸਿਰੇ ਤੱਕ ਜਾ ਕੇ ਆਏ ਆ ਸਵੇਰੇ ਸਾਜਰੇ ਤੋਂ, ਮੈਂ ਤਾਂ ਉੱਥੇ ਖੜਾ।
ਹੁਣ ਵੀ ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਜੇ ਸਾਨੂੰ
ਨਹੀਂ, ਹੁਣ ਪੁਲਿਸ ਨੂੰ ਪੁੱਛਿਆ, ਪੁਲਿਸ ਕਹਿੰਦੀ ਸੀ ਅਮਨ ਸ਼ਾਂਤੀ ਕਰੋ, ਮੰਨ ਲਓ ਬੀਬੀਆਂ ਨਾਲ ਅਮਨ ਸ਼ਾਂਤੀ ਕਰਾਓ ਜਾਂ ਪਬਲਿਕ ਅਮਨ ਸ਼ਾਂਤੀ ਕਰੇ, ਮੈਂ ਅਸੀਂ ਲਾਠੀ ਚਾਰਜ ਨਹੀਂ ਕਰਦੇ। ਉਹਦੇ ਬਾਰੇ ਕੀ
ਜਿਹੜੇ ਦੇਖੋ, ਜਿਸ ਇਨਸਾਨ ਨੂੰ ਤਕਲੀਫ ਹੁੰਦੀ ਆ, ਉਹਦੇ ਉਹਦੇ ਲਈ ਅਮਨ ਸ਼ਾਂਤੀ ਕੁਝ ਨਹੀਂ ਹੁੰਦਾ।
ਹਾਂਜੀ।
ਸਾਡਾ ਤਾਂ ਅੰਗ ਅੰਗ ਫੂਕਿਆ ਪਿਆ ਵਾ।
ਸਾਨੂੰ ਤਕਲੀਫ ਹੈ, ਸਾਨੂੰ ਤਕਲੀਫ ਆ। ਡੇਢ ਸਾਲ ਦੀਆਂ ਸਾਡੀਆਂ ਬੀਬੀਆਂ ਨੇ ਵਿਚਾਰੀਆਂ ਨੇ ਘਰੇ ਰੋਟੀ ਨਹੀਂ ਪਕਾਈ ਤੇ ਉੱਥੇ ਬੈਠੀਆਂ ਨੇ, ਔਰ ਸਾਨੂੰ ਤਕਲੀਫ ਕਿਉਂ ਨਹੀਂ ਹੋਊਗੀ? ਸਾਡੇ ਨਗਰ ਦਾ ਨੁਕਸਾਨ ਹੋ ਰਿਹਾ, ਸਾਡੇ ਨਗਰ ਨੂੰ ਜ਼ਹਿਰ ਮਿਲ ਰਹੀ ਹੈ।
ਕਦੇ ਅੱਧੀ ਰਾਤ ਅਟੈਕ ਕਰਦੇ ਆ ਇਹ, ਕਦੇ ਕਦੋਂ ਅਟੈਕ ਕਰਦੇ ਆ, ਇਹਨਾਂ ਹੱਥਿਆਂ ਤੇ ਅਟੈਕ ਕਰਦੇ ਆ ਸਾਡੇ ਆ ਕੇ।
ਇਸ ਮੁੱਦੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਮੰਨ ਲਓ?
ਦੇਖੋ ਜੀ, ਮੈਂ ਸਰਕਾਰ ਤਾਂ ਜੇ ਸਰਕਾਰ ਇਹ ਇੰਡਸਟਰੀਆਂ ਲਾਉਣੀ ਚਾਹੁੰਦੀ ਸੀ, ਬੜੀ ਵਿਹਲੀ ਜਗ੍ਹਾ ਪਈ ਆ, ਬਹੁਤ ਜਗ੍ਹਾ ਪਈਆਂ ਨੇ,
ਕੇ ਚੱਲਦਾ ਜੀ
ਸਾਡੇ ਬੁੜੀਆਂ ਵੀ ਕੁੱਟੀਆਂ, ਬੰਦੇ ਵੀ ਕੁੱਟੇ।
ਉਹਨਾਂ ਜਗ੍ਹਾ ਤੇ ਲਾ ਲੈਣ, ਉਹਨਾਂ ਜਗ੍ਹਾ ਤੇ ਲਾ ਲੈਣ ਜਾ ਕੇ।
ਆਹ ਰਸਤਾ ਲਾ ਲੈਣ ਜਾ ਕੇ, ਰਸਤਾ ਸਾਰਾ ਵਿਹਲਾ ਪਿਆ ਵਾ,
ਇਹ ਜ਼ਰੂਰੀ ਵੀ ਜੇ
ਹਾਲੇ ਚੱਲੂਗਾ।
ਇੱਥੇ ਪਿੰਡਾਂ ਦੇ ਘਰਾਂ ਦੇ ਵਿੱਚ ਲਿਆ ਕੇ
ਪਿੰਡਾਂ ਦੇ ਵਿੱਚ ਆ ਕੇ ਲਾਉਣੀਆਂ ਨੇ, ਘਰਾਂ ਦੇ ਵਿੱਚ ਆ ਕੇ ਲਾਉਣੀਆਂ? ਇਹ ਕੋਈ ਲੌਜਿਕ ਨਹੀਂ ਬਣਦਾ, ਕਿਉਂਕਿ ਪ੍ਰਸ਼ਾਸਨ ਨੇ, ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਪ੍ਰਸ਼ਾਸਨ ਨੇ ਜਿੰਨੀਆਂ ਰਿਪੋਰਟਾਂ ਬਣਾ ਕੇ ਭੇਜੀਆਂ ਨੇ, ਉਹ ਸਾਰੀਆਂ ਅੰਡਰ ਉਹਨਾਂ ਇੰਡਸਟਰੀਲਿਸਟਾਂ ਦੇ
ਹਾਂਜੀ।
ਪ੍ਰੈਸ਼ਰ।
ਪ੍ਰੈਸ਼ਰਾਈਜ਼, ਔਰ ਜਿੰਨਾ ਪ੍ਰਸ਼ਾਸਨ ਆ ਉਹਨਾਂ ਦੇ ਪ੍ਰੈਸ਼ਰਾਈਜ਼ ਹੋ ਕੇ ਜਿਹੜੀ ਸਾਡੀ ਰਿਪੋਰਟ ਬਣਦੀ ਉਹਨੂੰ ਤਰੋੜ ਕੇ ਮਰੋੜ ਕੇ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਹੜਾ ਅੱਜ ਇਹ ਐਕਸ਼ਨ ਆ ਪੁਲਿਸ ਨੂੰ ਲੈਣਾ ਪਿਆ। ਅਗਰ ਸਾਡੀ ਉਹ ਰਿਪੋਰਟ ਸਹੀ ਹੁੰਦੀ ਤਾਂ ਪੁਲਿਸ ਨੇ ਇਹ ਐਕਸ਼ਨ ਲੈਣਾ ਹੀ ਨਹੀਂ ਸੀ, ਪੁਲਿਸ ਤੇ ਕਾਰਵਾਈ ਕਰਨ ਦਾ ਇਹ ਮਤਲਬ ਹੀ ਨਹੀਂ ਸੀ ਬਣਦਾ।
ਉਹਨਾਂ ਨੇ ਲਿਆ ਹੀ ਤਾਂ ਹਾਂ ਬਈ ਪਹਿਲਾਂ ਇਹਨਾਂ ਨੂੰ
ਹਾਂਜੀ।
ਇਹਨਾਂ ਨੇ ਸਾਡਾ ਉਹ ਜਿਹੜਾ ਉੱਥੇ ਸਿਸਟਮ ਬਣਾ ਕੇ ਭੇਜਿਆ, ਸਾਰਾ ਤੋੜ ਮਰੋੜ ਕੇ ਭੇਜਿਆ ਪ੍ਰਸ਼ਾਸਨ ਨੇ, ਸਭ ਵਿੱਚੇ ਰਲੀ ਮਿਲੀ ਹੈ, ਸਾਰੀ ਭੁਗਤ ਹੈ।
ਖਦੇੜ ਦਈਏ,
ਨਾਲੇ ਤੁਸੀਂ ਕਹਿੰਦੇ ਨਾ ਮੰਨ ਲਓ ਕੱਲ੍ਹ ਨੂੰ ਤਰੀਕ ਆ, ਉਹਦੇ ਕਾਰਨ ਮੰਨ ਲਓ ਇਹਨਾਂ ਨੇ ਪਹਿਲਾਂ ਹੀ ਮਿਲੀ ਭੁਗਤ ਨਾਲ ਬਣਾ ਲਿਆ ਵੀ।
ਇਹ ਕੋਈ ਹਾਈ ਕੋਰਟ ਨੇ ਇਹਨਾਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਪੁਲਿਸ ਨੂੰ
ਇਹਨਾਂ ਨੂੰ ਦੱਸੋ, ਇਹਨਾਂ ਨੇ ਕਬਜ਼ਾ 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 ਪੱਟ ਕੇ ਦਿਖਾਉਣਾ ਸੀ ਵੀ ਹੈ ਨਹੀਂ ਜੀ ਉੱਥੇ ਕੋਈ
ਹਾਂਜੀ
ਵੀ ਉਹਨਾਂ ਨੇ ਇਹਨਾਂ ਨੇ ਸ਼ੋਅ ਕਰਨਾ ਸੀ ਵੀ
ਪ੍ਰਸ਼ਾਸਨ।
ਹਾਂਜੀ।
ਸਾਡਾ ਇੱਥੇ ਕੋਈ ਇੱਥੇ ਕੋਈ ਕਬਜ਼ਾ ਨਹੀਂ ਜੀ ਇੱਥੇ।
ਨਹੀਂ, ਪੁਲਿਸ ਵਾਲਿਆਂ ਦਾ ਮੰਨ ਲਓ ਕਹਿਣਾ, ਕਹਿੰਦੇ ਜਿਹੜੀ ਉਹ ਮੰਨ ਲਓ ਆਪਣੀ ਪਈ ਜਾ ਰਹੀ ਆ, ਉਹ ਮੰਨ ਲਓ ਫੈਕਟਰੀ ਵਾਲਿਆਂ ਦੀ, ਇਹਨਾਂ ਨੇ ਕਬਜ਼ਾ ਕੀਤਾ ਵਾ।
ਦੇਖੋ ਜੀ, ਉਹ ਮੁਸ਼ਤਰਕਾ ਖਾਤਾ, ਉਹ ਤੇ ਕਿਸੇ ਦਾ ਕੋਈ ਅਧਿਕਾਰ ਨਹੀਂ ਹੈ।
ਹਾਂਜੀ ਹਾਂਜੀ।
ਜਦੋਂ ਉਹਦੀ ਡਿਵਾਈਡੇਸ਼ਨ ਹੋਊਗੀ, ਜਦੋਂ ਉਹਦੀ ਵੰਡ ਹੋਊਗੀ, ਉੱਥੇ ਰਸਤਾ ਹੋਊਗਾ ਫੈਕਟਰੀ ਵਾਲਿਆਂ ਦਾ, ਅਦਰਵਾਈਜ਼ ਰਸਤਾ ਫੈਕਟਰੀ ਵਾਲੇ ਆਪਣੀ ਮਰਜ਼ੀ ਨਾਲ ਹੀ
ਉਦੋਂ ਉਹਨਾਂ ਦਾ ਹੱਕ
ਨਹੀਂ
ਲਾਣ।
ਬਣਦਾ ਵਾ। ਪਹਿਲਾਂ ਕੀ ਹੱਕ ਬਣਦਾ ਉਹਨਾਂ ਦਾ?
ਨਹੀਂ, ਉਹ ਕਹਿ ਰਹੇ ਨਾ ਵੀ ਅਸੀਂ ਮੁੱਲ ਲਿਆ ਵੀ ਤੇ ਉੱਥੇ ਨਹੀਂ।
ਮੁਸਤਰਕੇ ਖਾਤੇ 'ਚ ਕੋਈ ਵੀ ਬਹਿ ਸਕਦਾ।
ਜੇ ਮੁੱਲ ਲਿਆ ਤਾਂ ਮੁੱਲ ਲਿਆ ਤਾਂ ਉਹ ਤਕਸੀਮ ਹੋਊਗੀ, ਚਾਰ ਭਰਾ ਨੇ,
ਮਾਲਕੀ ਦਿਖਾ ਦੇਣ, ਮਾਲਕੀ ਦਿਖਾ ਦੇਣ।
ਹਾਂਜੀ ਹਾਂਜੀ।
ਚਾਰਾਂ ਭਰਾ ਦੀ ਤਕਸੀਮ ਹੋਊ, ਤਕਸੀਮ ਹੋਊਗੀ, ਜਿੱਥੇ ਵੰਡ 'ਚ ਭਰਾ ਮੰਨਣਗੇ, ਸਹਿਮਤ ਹੋਣਗੇ, ਉੱਥੇ ਉਹਨਾਂ ਦਾ ਰਸਤਾ ਲੱਗੂਗਾ, ਉੱਥੇ ਪਈ ਹੋਊ, ਉੱਥੋਂ ਹੀ ਲੰਘ ਜਾਣ, ਸਾਨੂੰ ਕੀ ਆ।
ਨਹੀਂ, ਮੰਨ ਲਓ ਹੁਣ ਮੰਨ ਲਓ ਕੀ ਕਹਿਣਾ ਆਪਣਾ ਹੁਣ ਮੰਨ ਲਓ?
ਦੇਖੋ ਜੀ, ਅਸੀਂ ਤਾਂ ਸਵੇਰ ਦੇ ਲੱਗੇ ਹੋਏ ਆ, ਪੰਜ ਘੰਟੇ ਹੋ ਗਏ ਮੈਨੂੰ ਤਾਂ ਤੁਰੇ ਫਿਰਦੇ ਨੂੰ।
ਹਾਂਜੀ।
ਪੰਜ ਘੰਟੇ 'ਚ ਮੈਂ ਸਾਰੇ ਅਫੀਸਰਾਂ ਨਾਲ ਗੱਲ ਕੀਤੀ ਆ, ਤਾਂ ਤੱਕ ਗੱਲ ਕੀਤੀ, ਉਹ ਕਹਿੰਦੇ ਸਾਨੂੰ ਹਾਈ ਕੋਰਟ ਦੀ ਇੰਸਟਰਕਸ਼ਨ ਹੈ ਵੀ ਸਾਡੇ ਵੱਸ ਦਾ ਰੋਗ ਕੋਈ।
ਓਕੇ ਜੀ। ਹਾਂਜੀ ਹਾਂਜੀ।
ਅੱਛਾ।
ਕੋਈ ਨਾ, ਧਰਨਾ ਅਸੀਂ ਚੱਕਣਾ ਨਹੀਂਗਾ, ਉਥੋਂ ਮਰ ਕੇ ਹੀ ਨਿਕਲਾਂਗੇ।
ਮੈਂ ਸਾਰਾ ਕੁਝ ਕਹਿ ਸਕਿਆ। ਅਸੀਂ ਅੱਜ ਚੱਲ ਜਾਣਗੇ, ਕੱਲ ਨੂੰ ਅਸੀਂ ਫੇਰ ਬਹਿ ਜਾਵਾਂਗੇ, ਕੋਈ ਨਹੀਂ, ਕੋਈ ਦਿੱਕਤ ਨਹੀਂ ਹੈ।
ਕੋਈ ਗੱਲ ਨਹੀਂ, ਅਸੀਂ ਧਰਨਾ ਨਹੀਂ ਚੱਕਦੇ ਤੇ ਮਰਜ਼ੀ ਹੈ ਜੋ ਕਰ।
ਨਗਰ ਮੂਹਰੇ ਹਮੇਸ਼ਾ ਵਾਸਤੇ ਕੋਈ ਚੀਜ਼ ਨਹੀਂ ਅੜਦੀ ਹੁੰਦੀ। ਮੈਂ ਬੜੀ ਕਲੀਅਰ ਤੇ ਸਾਫ਼ ਗੱਲ ਦੱਸਣ ਲੱਗਿਆ, ਨਗਰ ਤੋਂ ਵੱਡਾ ਕੋਈ ਨਹੀਂ ਹੁੰਦਾ।
ਕੋਈ ਨਾ, ਤਰੀਕ ਹੋਰ ਪੈ ਜੂਗੀ, ਕੋਈ ਗੱਲ ਨਹੀਂ।
ਨਗਰ ਦੇ ਨਾਲ ਹੀ ਲੱਗਣਾ ਚੱਲਣਾ ਪੈਣਾ ਲੋਕਾਂ ਨੂੰ, ਉਹਨਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਫੈਕਟਰੀ ਵਾਲਿਆਂ ਨੂੰ ਵੀ। ਜੇ ਤੁਸੀਂ ਕੋਈ ਅਦਾਰਾ ਚਲਾਉਣਾ, ਮੈਂ ਇੱਕ ਪੈਟਰੋਲ ਪੰਪ ਚਲਾਉਣਾ, ਜੇ ਮੇਰੇ ਨਾਲ ਪਿੰਡ ਸਹਿਮਤ ਨਹੀਂ, ਮੈਨੂੰ ਕਿੱਥੇ ਚਲਾਉਣ ਦੇ ਦੇਣਗੇ?
ਹਾਂਜੀ ਹਾਂਜੀ।
ਚਲਾਉਣ ਦੇ ਦੇਣਗੇ?
ਨਹੀਂ ਜੀ।
ਸੋ ਜੋ ਅਦਾਰਾ ਚੱਲਣਾ ਬਿਨਾਂ ਸਰਕਾਰ, ਬਿਨਾਂ ਪਿੰਡ ਦੇ ਮਰਜ਼ੀ ਤੋਂ ਬਿਨਾਂ ਨਹੀਂ ਚੱਲਣਾ।
ਸੰਯੋਗ ਦਾ।
ਨਾ ਸਾਡੇ ਸਰਪੰਚ ਦੇ ਸਾਈਨ ਹੋਏ ਆ। ਜਿੰਦੀਆਂ ਐਨ ਓ ਸੀ ਹੁੰਦੀਆਂ, ਅਸੀਂ ਅਠਾਈ ਸਾਲ ਦੇ ਮੈਨੂੰ ਪੋਲੀਟੀਕਲ ਲਾਈਨ ਦੇ ਵਿੱਚ ਹੋ ਗਏ, ਅਸੀਂ ਰੋਜ਼ ਇਹੀ ਕੰਮ ਦੇਖਦੇ ਹਾਂ। ਬੜਿਆ ਕੁਛ ਅਫਸਰਾਂ ਤੋਂ ਕਰਾ ਸਕਦੇ ਹਾਂ, ਬੜਾ ਕੁਝ ਹੋ ਸਕਦਾ।
ਨਹੀਂ, ਜਿਹੜਾ ਮੰਨ ਲਓ ਪੁਲਿਸ ਨੇ ਅੱਜ ਲਾਠੀ ਚਾਰਜ ਕੀਤਾ, ਜੋ ਡੰਡਾ ਮਾਰਿਆ ਵਾ, ਉਹ ਹਾਈ ਹਾਈ ਕੋਰਟ ਨੇ ਤਾਂ ਨਹੀਂ ਕਿਹਾ ਮੰਨ ਲਓ ਡੰਡੇ ਮੰਨ ਲਓ ਲਾਠੀ ਚਾਰਜ ਕਰੋ?
ਬਹੁਤ ਮਾੜੀ ਗੱਲ ਆ, ਮੈਂ ਬਹੁਤ ਨਿੰਦਾ ਕਰਦਾ ਜੀ, ਮੈਂ ਇਸ ਗੱਲ ਦੀ ਬਹੁਤ
ਐਸਐਸਪੀ ਸਾਹਿਬ ਨੂੰ ਜਾਂ ਮੰਨ ਲਓ
ਨਹੀਂ,
ਨਿੰਦਾ ਕਰਦਾ।
ਤੁਸੀਂ ਮੰਨ ਲਓ ਕੀ ਕਹਿਣਾ?
ਇਹਨਾਂ ਨੇ ਬੀਬੀਆਂ ਤੇ ਕਿਉਂ ਕੀਤਾ? ਇਹਨਾਂ ਨੇ ਬੀਬੀਆਂ ਤੇ ਲਾਠੀ ਚਾ, ਸਾਡੀਆਂ ਕੂਹਣੀਆਂ ਭੰਨਦੀਆਂ, ਸਾਡੀਆਂ ਅੱਖਾਂ ਦੇ ਉੱਤੇ ਡੰਡੇ ਮਾਰੇ, ਇਹਨਾਂ ਦਾ ਕੀ ਮਤਲਬ ਸੀ?
ਮੈਂ ਤਾਂ ਅਸੀਂ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ, ਪੰਜਾਬ ਪੁਲਿਸ ਨੂੰ ਵੀ, ਵੀ ਜੇ ਅੱਗੇ ਤੋਂ ਸਾਡੇ ਕਿਸੇ ਵੀ ਲੇਡੀਜ਼ ਨਾਲ ਕਿਸੇ ਨਾਲ ਹੋਰ ਧੱਕਾ ਹੋਇਆ ਤਾਂ ਸਾਨੂੰ ਆਪਣਾ ਐਕਸ਼ਨ ਲੈਣਾ ਪਊਗਾ, ਵੱਡਾ ਐਕਸ਼ਨ।
ਵੱਡਾ ਐਕਸ਼ਨ, ਵੱਡਾ ਐਕਸ਼ਨ ਲੈਣਾ।
ਠੀਕ ਹੈ ਜੀ।
ਤੇ ਉੱਥੇ ਜੀ ਇੱਕ ਵੀਡੀਓ ਬਣਾਉਂਦਾ ਜੀ, ਉਹਦੇ ਥੱਪੜ ਮਾਰਿਆ ਜੀ। ਆ ਹੁਣ ਦੀ ਗੱਲ ਆ।